ਆਪਣੀ ਵਾਰੀ ਦੀ ਗਰਦਾਸਪੁਰ ਜ਼ਿਲ੍ਹਾ ਉੱਤੇ ਗਿਆ ਸੀ ਆਪਣੀ ਵਾਰੀ ਦੀ ਟਾਈਮ ਦੇ ਨਾਲ ਉੱਤੇ ਗਿਆ ਉਥੋਂ ਫਿਰ ਜਦੋਂ ਇਹਨਾਂ ਦਾ ਟਾਈਮ ਮੁੱਕ ਗਿਆ ਵਾ ਸਮਾਂ ਮੁੱਕ ਗਿਆ ਫਿਰ ਵਾਪਸ ਆ ਰਹੇ ਮੋਟਰਸਾਈਕਲ ਤੇ ਇਹਨਾਂ ਦੇ ਗਵਿੰਦਗੜ ਦੇ ਲਾਗੇ ਖੰਨੇ ਦੇ ਕੋਲ ਤੇ ਲੱਗਾ ਵੀ ਐਕਸੀਡੈਂਟ ਹੋ ਗਿਆ ਮੋਟਰਸਾਈਕਲ ਦਾ ਉੱਥੇ ਲੱਗੇ ਡੈਥ ਹੋ ਗਈ ਜੀ ਇਹ ਆਸਵਾਨ ਮਜ਼ਦੂਰ ਮੋਰਚਾ ਦੇ ਨਾਲ ਸਿਰਕਤ ਮੋਰਚਾ ਨੌਨ ਪੋਲੀਟিক্যাল ਇਹਨਾਂ ਨੇ ਤੇ ਸ਼ੋਕ ਮਤਾ ਪਾ ਕੇ ਸ਼ਰਧਾਜਲੀ ਦਿੱਤੀ ਆ 2020 ਦੇ ਵਿੱਚ ਹੋਈ ਵੱਡੇ ਕਿਸਾਨ ਅੰਦੋਲਨ ਦੇ ਵਿੱਚ ਕਿਸਾਨਾਂ ਨੂੰ 700 ਤੋਂ ਵੱਧ ਜਾਨਾਂ ਗਵਾਉਣੀਆਂ ਪਈਆਂ ਉਸ ਅੰਦੋਲਨ ਦੀਆਂ ਨਾ ਪੂਰੀਆਂ ਹੋਈਆਂ ਮੰਗਾਂ ਨੂੰ ਲੈ ਕੇ ਕਿਸਾਨ ਇੱਕ ਵਾਰ ਫੇਰ ਅੰਦੋਲਨ ਦੇ ਉੱਤੇ ਬੈਠੇ ਨੇ ਬੇਸ਼ੱਕ ਇਸ ਵਾਰ ਅੰਦੋਲਨ ਦਿੱਲੀ ਦੀ ਥਾਂ ਹਰਿਆਣੇ ਦੇ ਬਾਰਡਰਾਂ ਦੇ ਉੱਤੇ ਹੋ ਰਿਹਾ ਸੰਪੂਰਨ ਮੋਰਚੇ ਤੋਂ ਵਾਪਸ ਆਉਂਦਿਆਂ ਬੀਤੇ ਦਿਨੀ ਸੁਖਵਿੰਦਰ ਸਿੰਘ ਕਿਸਾਨ ਜੋ ਕਿ ਬਟਾਰਾ ਨੇੜਲੇ ਕਸਬੇ ਰੰਗੜ ਦੰਗਲ ਦੇ ਪਿੰਡ ਆਦੋਵਾਲੀ ਦੇ ਰੈਂਡ ਵਾਲੇ ਦਾ ਐਕਸੀਡੈਂਟ ਹੋ ਗਿਆ ਸੀ ਐਕਸੀਡੈਂਟ ਵਿੱਚ ਸੁਖਵਿੰਦਰ ਸਿੰਘ ਦੀ ਜਾਨ ਚਲੀ ਗਈ ਜਿਸ ਦਾ ਪੋਸਟਮਾਰਟਮ ਕਰਵਾ ਕੇ ਅੱਜ ਉਸ ਦੇ ਜੱਦੀ ਪਿੰਡ ਆਦਵਾਲੀ ਵਿੱਚ ਅੰਤਿਮ ਸੰਸਕਾਰ ਕੀਤਾ ਗਿਆ ਤੇ ਅੰਤਿਮ ਰਸਮਾਂ ਕੀਤੀਆਂ ਗਈਆਂ ਇਸ ਮੌਕੇ ਕਿਸਾਨ ਯੂਨੀਅਨ ਵੱਲੋਂ ਸੁਖਵਿੰਦਰ ਸਿੰਘ ਦੀ ਮ੍ਰਿਤਕ ਦੇਹ ਤੇ ਕਿਸਾਨ ਯੂਨੀਅਨ ਦਾ ਝੰਡਾ ਪਾ ਕੇ ਉਸ ਨੂੰ ਸਲਾਮੀ ਵੀ ਦਿੱਤੀ ਗਈ ਇਹ ਜੀ ਬਹੁਤ ਵਧੀਆ ਸਾਡੇ ਆਪ ਨੂੰ ਬਲਜੀਤ ਸਿੰਘ ਹੋਣੀ ਸਪੰਦਰ ਸਿੰਘ ਹੋਣੀ 143 ਦਿਨ ਮੋਰਚੇ ਨੂੰ ਹੋ ਗਿਆ ਇਹ ਲਗਾਤਾਰ ਮੋਰਚੇ ਦੇ ਵਿੱਚ ਇਹ ਪਿੰਡ ਜਿਹੜਾ ਹਾਜ਼ਰੀ ਭਰ ਰਿਹਾ ਸੀ ਆਦੋ ਵਾਲੀ ਰੰਗਨ ਨਗਰ ਉਹ ਕਿਉਂ ਨਹੀਂ ਜਿਲੇ ਜੁਲੀ ਕੀਤਾ ਤੇ ਆਪਣੀ ਵਾਰੀ ਦੀ ਗਰਦਾਸਪੁਰ ਜ਼ਿਲ੍ਹਾ ਉੱਤੇ ਗਿਆ ਸੀ ਆਪਣੀ ਵਾਰੀ ਦੀ ਟਾਈਮ ਦੇ ਨਾਲ ਉੱਤੇ ਗਿਆ ਉਹ ਤੋਂ ਫਿਰ ਜਦੋਂ ਇਹਨਾਂ ਦਾ ਟਾਈਮ ਮੁੱਕ ਗਿਆ ਵਾ ਸਮਾ ਮੁੱਕ ਗਿਆ ਫਿਰ ਵਾਪਸ ਆ ਰਹੀ ਮੋਟਰਸਾਈਕਲ ਤੇ ਤੇ ਇਨਾਂ ਨੇ ਗੋਬਿੰਦਗੜ ਦੇ ਲਾਗੇ ਖੰਨੇ ਦੇ ਕੋਲ ਕਿਤੇ ਲੱਗਾ ਵੀ ਐਕਸੀਡੈਂਟ ਹੋ ਗਿਆ ਮੋਟਰਸਾਈਕਲ ਦਾ ਉੱਥੇ ਲੱਗੇ ਡੈਥ ਹੋ ਗਿਆ ਜਦੋਂ ਸਾਨੂੰ ਪਤਾ ਲੱਗਾ ਕੱਲ ਫਿਰ ਮੌਕੇ ਤੇ ਆਗੂ ਜਿਹੜੇ ਸ਼ੰਭੂ ਮੋਰਚੇ ਤੋਂ ਉੱਥੇ ਗਏ ਆ ਤੇ ਆਸਾਨ ਮਜ਼ਦੂਰ ਮੋਰਚਾ ਤੇ ਨਾਂ ਸੂਰਕਤ ਮੋਰਚਾ ਨਾਨ ਪੋਲੀਟਿਕਲ ਇਹਨਾਂ ਨੇ ਉੱਥੇ ਸ਼ੋਕ ਮਤਾ ਪਾ ਕੇ ਸ਼ਰਧਾਂਜਲੀ ਦਿੱਤੀ ਆ ਬੇ ਕੋਈ ਅਸੀਂ ਅੰਦੋਲਨ 2 ਦੇ ਵਿੱਚ ਦਿੱਲੀ ਅੰਦੋਲਨ 2 ਵਿੱਚ 24 ਜਾਨਾਂ ਸਾਡੀਆਂ ਚਲ ਗਿਆ ਹੁਣ ਤੱਕ ਤੇ ਇਹ ਸਾਰਾ ਜਿਹੜੀ ਕੇਂਦਰ ਦੀ ਮੋਦੀ ਸਰਕਾਰ ਆ ਉਹਦੇ ਝੁਮੇ ਲੱਗਦਾ ਸਾਰਾ ਕੁਝ ਜੇ ਕਿਸਾਨਾਂ ਇਹਨਾਂ ਦੀਆਂ ਮੰਗਾਂ ਮੰਨੀਆਂ ਜਾਣ ਤੇ ਫੇ ਕਿਸਾਨਾਂ ਨੂੰ ਸ਼ੰਭੂ ਬੈਡਰ ਆਲੇ ਜਾਣ ਦੀ ਲੋੜ ਨਹੀਂ ਦਿੱਲੀ ਵਾਲੇ ਜਾਣ ਦੀ ਲੋੜ ਨਹੀਂ ਇਹਨਾਂ ਮੌਤਾਂ ਦੇ ਜ਼ਿੰਮੇਵਾਰ ਜਿਹੜੇ ਆ ਕੇਂਦਰ ਦੀ ਮੋਦੀ ਸਰਕਾਰ ਆ ਜਿਹੜੇ ਆ ਕਿਸਾਨਾਂ ਦੀਆਂ ਮੰਗਾਂ ਨਹੀਂ ਮੰਨਦੇ ਤੇ ਸਭ ਤੋਂ ਵੱਡਾ ਦੁੱਖ ਹੁੰਦਾ ਉਹਨਾਂ ਪਰਿਵਾਰਾਂ ਦੇ ਨਾਲ ਆਪਣੀ ਜਥੇਬੰਦੀ ਦੇ ਯੋਧੇ ਨਾਲ ਜਦੋਂ ਵੀ ਆਈ ਉਤੋਂ ਲਾਸ਼ਾਂ ਤੋਰਦੇ ਆ ਜਾਂ ਆਪਣੇ ਮੋਢਿਆਂ ਤੇ ਚੁੱਕ ਕੇ ਲਿਆਉਂਦੇ ਆ ਬਹੁਤ ਦੁੱਖ ਹੁੰਦਾ ਸਾਡੀ ਜਥੇਬੰਦੀ ਨੂੰ ਅਸੀਂ ਸਰਕਾਰ ਨੂੰ ਕਹਿਣਾ ਚਾਹੁੰਦੇ ਆ ਵੀ ਜਿਹੜੇ ਇਹ ਸ਼ਹੀਦ ਹੋ ਗਿਆ ਪਿੱਛੇ ਵੀ ਤੇ ਹੁਣ ਵੀ ਕਿਉਂਕਿ ਚੋਣਾਂ ਤੋਂ ਪਹਿਲਾਂ ਇਹਨਾਂ ਨੇ ਮੁਆਵਜ਼ੇ ਦਿੱਤੇ ਆ ਔਰ ਜਦੋਂ ਚੋਣ ਜਾਬਤਾ ਲੱਗ ਗਿਆ ਉਸ ਤੋਂ ਬਾਅਦ ਇਹਨਾਂ ਨੇ ਮਾਫੀਆਂ ਨਹੀਂ ਦਿੱਤਾ ਅਸੀਂ ਮੰਗ ਕਰਦੇ ਆ ਵੀ 5 ਲੱਖ ਰੁਪਈਆ ਜੋ ਦਿੱਲੀ ਪੈਟਰਨ ਦੇ ਹਿਸਾਬ ਨਾਲ ਪਰਿਵਾਰ ਨੂੰ ਦਿੱਤਾ ਜਾਵੇ ਮੁਆਵਜ਼ਾ ਸਰਕਾਰੀ ਨੌਕਰੀ ਇਕ ਜੀ ਨੂੰ ਦਿੱਤੀ ਜਾਵੇ ਉਹਨਾਂ ਦਾ ਗੈਰ ਸਰਕਾਰੀ ਤੇ ਸਰਕਾਰੀ ਕਰਜਾ ਜਿਹੜਾ ਮਾਫ ਕੀਤਾ ਜਾਵੇ ਇਸੇ ਤਰ੍ਹਾਂ ਝਕਮੀ ਕਿਸਾਨਾਂ ਜਿਹੜਾ ਸਾਡਾ ਉਹਦਾ ਸਰਕਾਰੀ ਖਰਚੇ ਤੇ ਲਾਜ ਕਰਾਇਆ ਜਾਵੇ ਗੁਰਜੀਤ ਸਿੰਘ ਦਾ ਤੇ ਨਾਲ 1 ਰੁਪਿਆ ਨੂੰ ਦੇ ਰਾਚੀ 1 ਲੱਖ ਰੁਪਿਆ ਦੇ ਰਾਚੀ ਦਿੱਤੀ ਜਾਵੇ ਜਸਪ੍ਰੀਤ ਕੌਰ ਮੇਰੇ ਮਾਸੜ ਜੀ ਸੀ ਪਰਵਾਰ ਦੀ ਕੀ ਹੁੰਦਾ ਬਹੁਤ ਮੜੀ ਲਾ ਤੇ ਮਾਸ ਸਰਜੀਕਲੇ ਕਮਾਉਣ ਵਾਲੇ ਹੀ ਹੁਣ ਉਹਨਾਂ ਛੋਟੇ ਛੋਟੇ ਬੱਚਿਆਂ ਦਾ ਕੀ ਹੋਊਗਾ ਉਹਨਾਂ ਨੂੰ ਕੀ ਸਾਹਸ ਤੇ ਛੱਡ ਕੇ ਸਾਨੂੰ ਵੀ ਨਹੀਂ ਪਤਾ ਉਹਨਾਂ ਦੀ ਮੌਕੇ ਤੇ ਡੈਥ ਹੋ ਗਈ ਆ ਕੱਲ ਮੌਕੇ ਤੇ 1.5 ਵਜੇ ਜੀ ਪਰਿਵਾਰ ਦੀ ਜ਼ਮੀਨ ਦੀ ਗੱਲ ਕੀਤੀ ਜਾ ਘਰ ਪਰਤ ਕੇ ਖੇਤੀਬਾੜੀ ਕਰਦੇ ਸੀ 1.5 ਕਿੱਲਾ ਪਹਿਲੀ ਦਾ ਇਹ ਬਸ ਹਾਂਜੀ ਅੱਡਾ ਬਸ ਆਂਡੇ ਰੱਖੇ ਘਰੇ ਦੋ ਤਿੰਨ ਮੱਝਾ ਬਸ ਅਸੀਂ ਇਨਸਾਫ ਦੀ ਮੰਗ ਕਰਦੇ ਕਿਉਂਕਿ ਮੇਰੇ ਭਰਾ ਕੱਲੇ ਵਿਚਾਰੇ ਛੋਟੇ-ਛੋਟੇ ਇੱਕ ਦੀ ਉਮਰ ਵੀ 20 ਸਾਲ ਇੱਕ ਦੀ 22 ਸਾਲ ਨੂੰ ਕੀ ਕਰਨਗੇ ਕੋਈ ਰੋਜ਼ਗਾਰ ਦਾ ਸਾਧਨ ਨਹੀਂ ਘਰ ਚ ਕਮਾਉਣ ਵਾਲੇ ਮੇਰੇ ਮਾਸੜ ਸੀ ਉਹੀ ਨਹੀਂ ਰਹੇ ਉਹਨਾਂ ਦਾ ਉਹ ਘਰ ਕੀ ਮ چلےਗਾ ਉਹਨਾਂ ਨੂੰ ਨੌਕਰੀ ਦਿੱਤੀ ਜਾਵੇ ਮੇਰੇ ਇੱਕ ਭਰਾ ਨੂੰ ਚਾਹੇ ਨੂਰ ਨੂੰ ਚਾਹੇ ਲਾਲੀ ਨੂੰ ਤਾਂ ਕਿ ਉਹ ਦੇਖੋ ਜਦੋਂ ਕਿਸ ਮੋਰਚੇ ਦੇ ਕਦੋਂ ਤਾਂ ਜਾਂਦੇ ਇਹ ਤਾਂ ਜਦੋਂ ਦਾ ਹੀ ਮੋਰਚਾ ਸਟਾਰਟ ਹੈ ਨਾ ਉਦੋਂ ਤੋਂ ਹੀ ਜਾਂਦੀ ਹੈ अच्छा जी हां जी ਜਦੋਂ ਲੜਾਈ ਵੀ ਹੋਈ ਹੀ ਗੋਲੇ ਵੱਜੇ ਜਦੋਂ ਉਦੋਂ ਵੀ ਜਾਂਦੇ ਰਹੇ ਆ ਉਦੋਂ ਵੀ 4-5 ਦਿਨ ਲਾ ਕੇ ਆਏ ਆ ਕਾ ਜੋ ਨਾ ਕਰ ਰੋਟੀ ਕਮਾਉਣ ਵਾਲਾ ਕੋਈ ਨਹੀਂ ਤੇ ਅੰਦੇ ਚੱਲ ਮੈਂ ਉਹ ਕੇ ਹੁਣਾ ਉਹ ਦਿਨ ਵੀ ਗਏ ਆ ਜਾਂਦੇ ਹੀ ਰਹੇ ਆ ਆ ਰੰਗਣ ਵੀ ਹੁੰਦਾ ਰਿਹਾ ਮੋਂ ਨੰਗਲ ਉਮਰਪੁਰੇ ਵੀ ਇੱਥੇ ਇੱਥੇ ਨੇ ਜਾਂਦੇ ਰਹੇ ਆ ਜਿਹੜਾ ਬਾਰਡਰ ਜਿਹੜਾ ਜਿੱਥੇ ਹੁੰਨ ਗਿਆ ਸ਼ੰਭੂ ਬਾਰਡਰ ਉੱਥੇ ਤੇ ਨੇਤੀ ਤੁਰੇ ਰਹਿੰਦੇ ਰੇ ਦੋਵੇਂ ਭਰਾ ਜਾਂਦੇ ਆ ਮੈਂਬਰ ਬਣੇ ਆ ਉੱਥੇ ਦਾ ਐਰ ਕੀ ਪਤਾ ਨਹੀਂ ਕੀ ਪਾਣਾ ਵਰਤ ਕੇ ਆ ਉਹ ਤਾਂ ਨੂਰ ਨੂੰ ਵੀ ਖੜਦਾ ਸੀ ਲਾਲੀ ਨੂੰ ਵੀ ਮੈਂ ਲੈ ਜਾਓ ਡੰਗਰਾਂ ਦਾ ਨਹੀਂ ਸਾਰਨਾ ਤੇ ਲਾਲੀ ਵੀ ਹੋ ਕੇ ਆਇਆ ਨੂਰ ਵੀ ਦੋਵਰੀ ਹੋ ਕੇ ਆ ਦੋ ਬੇਟੇ ਮੇਰੇ ਬਾਜੀ ਉਹਨਾਂ ਨੂੰ ਨੌਕਰੀ ਦਿਦੋ ਡੇਢ ਕਿੱਲਾ ਸਾਰੀ ਬਾਜੀ ਅਸੀਂ ਕਿਤਨਾ ਗੁਜ਼ਾਰਾ ਕਰਾਂਗੇ ਹਾਂ ਤੁਰ ਕੇ ਆ ਬਾਪਾ ਜੀ ਮੇਰਾ ਕੋਈ ਨਹੀਂ ਸਾ ਮੇਰੇ ਪੁੱਤ ਵੀ ਨਹੀਂ ਕਿਨੇ ਕੇ ਸਰਕਾਰ ਨੂੰ ਕੋ ਕਿ ਨੌਕਰੀ ਦੇ ਹੈ ਛੋਟੇ ਆ ਛੋਟੇ ਆ ਕੋਈ ਵਿਆਹਿਆ ਨਹੀਂ ਅਜੇ ਅਜੇ ਤਨੇ ਆਲੇ ਮੇਰੀ ਜਿੱਦਣ ਐਕਸੀਡੈਂਟ ਹੋਇਆ ਨਾ ਉਦੋਂ 9 ਵਜੇ ਹੋਈ ਮੈਨੂੰ ਵੀਡੀਓ ਕੋਲ ਕੀਤੀ ਜਾਂਦੇ ਮੈਂ ਸੇਵਾ ਕਰਨ ਦੇ ਆ ਵਾਂ ਲੰਗਰ ਵਰਤੋਂ ਦੇ ਆ ਵਾਂ ਤੇ ਮੈਂ ਹਾਂ ਚੱਲ ਕੋਈ ਨਹੀਂ ਆਂਦਾ ਮੈਂ 12 ਵਜੇ ਤੁਰਨਾ ਵਾਂ ਤੇ ਮੈਂ ਹਾਂ ਚੱਲ ਕੋਈ ਗੱਲ ਨਹੀਂ ਤੁਸੀਂ ਆ ਜਿਓਂ ਆਂਦਾ ਸਰਕਾਰ ਨੂੰ ਭਾਜੀ ਇਹੋ ਮੰਗਿਆ ਮੇਰੇ ਬੇਟੇ ਨੂੰ ਨੌਕਰੀ ਮਿਲ ਜੇ ਉਹ ਕੋਈ ਕਮਾਉਣ ਵਾਲਾ ਨਹੀਂ ਤੈ ਗਿਆ ਸਾਡੇ ਘਰ ਬਾਜੀ ਸਾਡੇ ਤੇ ਘਰ ਹੀ ਮੁੱਦਾ ਹੋ ਗਿਆ ਉਹ ਛੋਟੇ ਛੋਟੇ ਆ ਜੇ ਕੋਈ ਫੇਰ ਕੋਈ ਰੋ ਜਨਗਪੌਣ ਵਾਲੇ ਸੁਖਵਿੰਦਰ ਸਿੰਘ ਦੇ ਪਰਿਵਾਰ ਦਾ ਕਹਿਣਾ ਹੈ ਕਿ ਸਾਡੇ ਕੋਲ ਕੇਵਲ ਡੇਢ ਕਿੱਲਾ ਜਮੀਨ ਹੈ ਤੇ ਕੁਝ ਕੁ ਡੰਗਰ ਨੇ ਜਿਨ੍ਹਾਂ ਦੇ ਨਾਲ ਅਸੀਂ ਆਪਣਾ ਗੁਜ਼ਰਬਸਰ ਕਰਦੇ ਹਾਂ ਘਰ ਚ ਕਮਾਉਣ ਵਾਲਾ ਕੋਈ ਨਹੀਂ ਬਚਿਆ ਸੁਖਵਿੰਦਰ ਸਿੰਘ ਤੇ ਦੋਨੋਂ ਬੇਟੇ ਅਜੇ ਛੋਟੇ ਨੇ ਸਰਕਾਰ ਕੋਲੋਂ ਪਰਿਵਾਰ ਵੱਲੋਂ ਬੱਚਿਆਂ ਨੂੰ ਨੌਕਰੀ ਦੇਣ ਦੀ ਮੰਗ ਕੀਤੀ ਜਾ ਰਹੀ ਹੈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਪੰਜਾਬੀ ਲੋਕ ਚੈਨਲ